ਧੰਨ ਧੰਨ ਗੁਰੂ ਅਮਰਦਾਸ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਧੰਨ ਧੰਨ ਗੁਰੂ ਹਰਰਾਏ ਜੀ ਮਹਾਰਾਜ, ਧੰਨ ਧੰਨ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ, ਧੰਨ ਧੰਨ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਸਰਬੰਸਦਾਨੀ ਅੰਮ੍ਰਿਤ ਦੇ ਦਾਤੇ, ਆਪ ਨਰੈਣ ਕਲਾ ਧਾਰ ਵਾਹਿਗੁਰੂ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ। ਆਪ ਜੀ ਦੇ ਖੁਸ਼ੇ ਲੈਣ ਵਾਸਤੇ ਸਾਰੀਆਂ ਰੂਹਾਂ ਆਈਆਂ ਮਹਾਰਾਜ। ਜਿਹੜੇ ਜਿਹੜੇ ਮਨੋ ਭਾਵਨਾ ਨਾਲ ਆਈਆਂ, ਉਹਨਾਂ ਦੇ ਸਾਰੇ ਕਾਰਜ ਆਪ ਕਰਨੇ ਮਹਾਰਾਜ। ਮਹਾਰਾਜ ਜੀ, ਆਪ ਬਾਹਰ ਵੀਰ ਬੈਠੇ ਪੁਰਤਗਾਲ 'ਚ, ਉਹਨਾਂ ਨੇ ਮਾਇਆ ਭੇਜੀ ਵਾਹਿਗੁਰੂ। ਹੋਰ ਵੀਰਾਂ ਨੇ ਮਹਾਰਾਜ, ਇੱਕ ਸਾਡੇ ਨਾਲ ਡਾਕਟਰ ਸਾਹਿਬ ਆ, ਉਹਨਾਂ ਦੇ ਘਰੋਂ ਮਾਇਆ ਆਈ, ਇੱਕ ਸਾਡੇ ਕੋਲ ਨਾਲ ਫੌਜੀ ਸਾਹਿਬ ਆ, ਉਹਨਾਂ ਦੇ ਘਰੋਂ ਮਾਇਆ ਆਈ। ਸਭ ਮਹਾਰਾਜ ਖਜ਼ਾਨੇ ਭਰਪੂਰ ਕਰਨੇ, ਜਿਹੇ ਦਾ ਤਿਲ ਫੁੱਲ ਸਾਰਾ ਮਹਾਰਾਜ ਆਪਣੇ ਚਰਨਾਂ 'ਚ ਲਾਇਓ, ਮੇਰੇ ਗਰੀਬ ਕੋ ਸੇਵਾ ਕਰਾ ਲਿਓ ਮਹਾਰਾਜ। ਆਪ ਖੁਸ਼ੀ ਬਖਸ਼ਿਓ ਮਹਾਰਾਜ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਆਪ ਨਦਰ ਕਰੋ ਮਹਾਰਾਜ। ਇਸ ਸਰੋਵਰ ਤੋਂ ਬਾਅਦ ਇੱਕ ਹੋਰ ਸਰੋਵਰ ਦੀ ਬੁਕਿੰਗ ਹੋਈ ਆ, ਉਹਦੇ ਵੀ ਖੁਸ਼ੇ ਤੁਸੀਂ ਦੇਣੇ। ਗੁਰੂ ਅਰਜਨ ਦੇਵ ਜੀ, ਆਪ ਜੀ ਦਾ ਮਹਾਨ ਸਰੋਵਰ ਆ, ਆਪ ਹੀ ਸੇਵਾ ਲੈ ਸਕਦੇ ਜੋ, ਸਾਡੀ ਕੋਈ ਕਰਤੂਤ ਹੀ ਨਹੀਂ, ਨਾ ਸਾਡੀ ਕੋਈ ਔਕਾਤ ਆ ਮਹਾਰਾਜ। ਜੇਤਾ ਸਮੁੰਦ ਨੀਰ ਸਾਗਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਪਾਓ, ਡੁੱਬਦੇ ਪੱਥਰ ਤਾਰੇ। ਗੁਰੂ ਰਾਮਦਾਸ ਜੀ ਕਿਰਪਾ ਕਰੋ। ਇਸ ਵਕਤ ਜਿਹੜੇ ਜਿਹੜੇ ਵੀਰਾਂ ਨੇ ਮਾਇਆ ਭੇਜੀ, ਉਹਨਾਂ ਦੀ ਦਰ ਪ੍ਰਵਾਨ ਕਰੋ। ਜਿਹੜੇ ਜਿਹੜੇ ਵੀਰਾਂ ਨੇ ਸੂਟਾਂ ਦੀ ਸੇਵਾ ਕੀਤੀ ਤੇ ਦਮਾਲਿਆਂ ਦੀ ਸੇਵਾ ਕੀਤੀ, ਉਹਨਾਂ ਦੀ ਵੀ ਗੁਰੂ ਸਾਹਿਬ ਦਰ ਪ੍ਰਵਾਨ ਕਰੋ। ਜਿਹੜੇ ਵੀਰਾਂ ਦੇ ਕਾਰਜ ਅੜੇ ਆ, ਉਹਨਾਂ ਦੇ ਵਿੱਚ ਆਪ ਖਲੋ ਕੇ ਕਾਰਜ ਕਰੋ। ਕਿੱਦਾਂ? ਵਿੱਚ ਕਰਤਾ ਪੁਰਖ ਖਲੋਵਾ, ਫਿਰ ਵਾਲ ਨਾ ਵਿੰਗਾ ਹੋਵਾ। ਮਹਾਰਾਜ ਆਪ ਦਇਆ ਕਰੋ, ਹੁਣ ਖੁਸ਼ੀ ਬਖਸ਼ੋ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਦਰ ਕਰੋ, ਹਾਜ਼ਰੀ ਲਾਓ। ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਮਨ ਨੂੰ ਭਾਵੇ।
ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ।
ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਬਾਪੂ ਦੀਪ ਸਿੰਘ ਖੰਡੇ ਵਾਲੇ ਦੇ ਮਨ ਨੂੰ ਭਾਵੇ। ਖੁਸ਼ੀਆਂ ਦਾ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।